ਇਹ ਦੋਸਤੋ, ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਆ ਬਟਾਲਾ ਰੋਡ ਆ ਤੇ ਆ ਤੁਸੀਂ ਦੇਖ ਰਹੇ ਹੋ ਕਿ ਗਰਿੱਲਾਂ ਸਾਰੀਆਂ ਜਿੰਨੀਆਂ ਵੀ ਲੋਹੇ ਦੀਆਂ ਲੱਗੀਆਂ ਸੀਗੀਆਂ, ਇਹ ਸਾਰੀਆਂ ਹੀ ਜਿਹੜੀਆਂ ਚੋਰ ਆ ਜਾਂ ਪਤਾ ਨਹੀਂ ਕੌਣ ਪੁੱਟ ਕੇ ਲੈ ਗਿਆ ਇੱਥੋਂ। ਆ ਖਾਲੀ ਥੱਲੇ ਦੇਖ ਰਹੇ ਹੋ, ਐਂਗਲ ਰਹਿ ਗਏ ਮਾੜੇ ਮਾੜੇ। ਇਹ ਸਾਰੀਆਂ ਹੀ ਗਰਿੱਲਾਂ ਜਿਹੜੀਆਂ ਦੇਖੋ, ਦੋਨੋਂ ਸਾਈਡਾਂ ਤੋਂ, ਇੱਕ ਸਾਈਡ ਤੋਂ ਨਹੀਂ, ਦੋਨਾਂ ਸਾਈਡਾਂ ਤੋਂ ਇਹ ਗਰਿੱਲਾਂ ਪੁੱਟ ਕੇ ਲੈ ਗਏ। ਇਹ ਦੋਸਤੋ, ਜਿਵੇਂ ਕਿ ਤੁਸੀਂ ਦੂਰ ਦੂਰ ਤੱਕ ਵੇਖ ਰਹੇ ਹੋ, ਇਹ ਬਟਾਲਾ ਰੋਡ ਆ। ਸਾਰੀਆਂ ਗਰਿੱਲਾਂ ਹੀ ਲੋਹੇ ਦੀਆਂ ਲਾਹ ਲਈਆਂ ਜੀ ਇੱਥੋਂ ਕਿਸੇ ਨੇ। ਇੱਥੇ ਲੋਹੇ ਦੀਆਂ ਗਰਿੱਲਾਂ ਲੱਗੀਆਂ ਹੁੰਦੀਆਂ ਸੀਗੀਆਂ। ਇਹ ਸਾਰੀਆਂ ਦੀਆਂ ਸਾਰੀਆਂ ਲਾਹ ਲਈਆਂ ਕਿਸੇ ਨੇ। ਦੋਸਤੋ, ਇਹ ਬਟਾਲਾ ਰੋਡ ਹੈ ਅੰਮ੍ਰਿਤਸਰ ਦਾ, ਵੇਖ ਲਓ, ਸਾਰੀਆਂ ਗਰਿੱਲਾਂ ਲੱਥ ਗਈਆਂ ਤੇ ਮੈਂ ਇੱਧਰ ਵੀ ਵਿਖਾਉਣਾ, ਦਿਖਾਇਓ। ਇਹ ਸਾਰੀਆਂ ਗਰਿੱਲਾਂ ਇੱਥੋਂ ਆ ਪਤਾ ਨਹੀਂ ਕੌਣ ਲਾਹ ਕੇ ਲੈ ਗਿਆ। ਆ ਵੇਖੋ, ਕਿਤੇ ਵੀ ਤੁਹਾਨੂੰ ਇਹ ਕਿਤੇ ਵੀ ਦੇਖੋ, ਤੁਹਾਨੂੰ ਗਰਿੱਲ ਜਿਹੜੀ ਆ ਨਜ਼ਰ ਨਹੀਂ ਆਊਗੀ। ਇਹ ਸਾਰੀਆਂ ਦੀਆਂ ਸਾਰੀਆਂ ਹੀ ਗਰਿੱਲਾਂ ਲਾਹ ਕੇ ਕੋਈ ਲੈ ਗਿਆ ਇੱਥੋਂ। ਇਹ ਵੇਖੋ ਜੀ, ਸਾਰਿਆਂ ਦੀਆਂ ਸਾਰੀਆਂ ਹੀ ਗਰਿੱਲਾਂ ਲਾਹ ਲਈਆਂ। ਜਿੰਨੀਆਂ ਲੰਬੀਆਂ ਤੇ ਲੰਬੀਆਂ ਵੇਖ ਲਓ, ਗਰਿੱਲਾਂ ਸਾਰੀਆਂ ਹੀ ਲਾਹ ਲਈਆਂ। ਇਹ ਹੱਦ ਹੀ ਕਰਤੀ ਚੋਰਾਂ ਨੇ। ਪ੍ਰਸ਼ਾਸਨ ਧਿਆਨ ਦੇਵੇ, ਸਾਰੇ ਆਲੇ ਦੁਆਲੇ ਬਟਾਲਾ ਰੋਡ ਤੇ ਜਿੰਨੀਆਂ ਲੱਗੀਆਂ ਵਾ, ਬਹੁਤ ਹੱਦ ਤੱਕ ਗਰਿੱਲਾਂ ਕੋਈ ਨਾ ਕੋਈ ਲਾਹ ਕੇ ਲੈ ਗਿਆ ਤੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ।